ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਮਨਜੀਤ ਸਿੰਘ ਆਪਣੇ ਕਮਰੇ ਵਿੱਚ ਆਪਣੀ ਘਰਵਾਲੀ ਅਮਰਜੀਤ ਨਾਲ ਰੋਜ਼ ਦੀ ਤਰ੍ਹਾਂ ਆਪਣੇ ਕੰਮਕਾਰ ਦੀ ਗੱਲ ਕਰ ਰਿਹਾ ਸੀ। ਇੰਨੇ ਨੂੰ ਵੱਡਾ ਮੁੰਡਾ ਆ ਕੇ ਕਹਿਣ ਲੱਗਾ ਕਿ ਪਾਪਾ, ਜਰਾ ਲੋਕਰ ਦੀ ਚਾਬੀ ਦਿਓ। ਤਾਂ ਉਹ ਕਹਿਣ ਲੱਗਿਆ, ਕੀ ਹੋ ਗਿਆ? ਵੱਡਾ ਮੁੰਡਾ ਕਹਿਣ ਲੱਗਿਆ ਕਿ ਮੈਨੂੰ ਵੀਹ ਹਜ਼ਾਰ ਰੁਪਏ ਚਾਹੀਦੇ ਆ ਪਾਪਾ, ਤੁਹਾਨੂੰ ਪਤਾ ਹੈ ਨਾ ਮੇਰੀ ਕਾਰ ਦੀ ਰਿਪੇਅਰ ਕਰਾਉਣੀ ਹੈ। ਮਨਜੀਤ ਕਹਿਣ ਲੱਗਿਆ ਕਿ ਠੀਕ ਹੈ ਅਮਰਜੀਤ, ਇਹਨੂੰ ਚਾਬੀ ਦੇ ਦੇ। ਅਮਰਜੀਤ ਨੇ ਆਪਣੀ ਕਮਰ ਦੇ ਨਾਲ ਬੰਨੀ ਚਾਬੀ ਦਾ ਗੁੱਛਾ ਕੱਢ ਕੇ ਦੇ ਦਿੱਤਾ। ਵੱਡਾ ਮੁੰਡਾ ਹਜੇ ਗਿਆ ਸੀ ਕਿ ਇੰਨੇ ਨੂੰ ਛੋਟਾ ਮੁੰਡਾ ਹੈਰੀ ਵੀ ਆ ਗਿਆ ਤੇ ਕਹਿਣ ਲੱਗਿਆ, ਪਾਪਾ, ਬੱਚਿਆਂ ਦੀ ਫੀਸ ਦੇਣੀ ਹੈ, ਇਸ ਲਈ ਤੀਹ ਹਜ਼ਾਰ ਰੁਪਏ ਦੇ ਦਿਓ, ਮੇਰੀ ਤਨਖਾਹ ਨਹੀਂ ਆਈ ਹਜੇ ਤੱਕ, ਜਦੋਂ ਆਊਗੀ ਤੁਹਾਨੂੰ ਵਾਪਸ ਕਰ ਦੇਊਂਗਾ। ਪਾਪਾ ਨੂੰ ਪਤਾ ਸੀ ਤੇ ਸਭ ਸਮਝਦੇ ਸੀ ਕਿ ਦੋਨੇ ਮੁੰਡੇ ਕੀ ਕਰ ਰਹੇ ਆ, ਪਰ ਫਿਰ ਵੀ ਇਹ ਸੋਚ ਕੇ ਚੁੱਪ ਹੋ ਜਾਂਦੇ ਸੀ ਕੀ ਫਰਕ ਪੈਂਦਾ ਹੈ, ਆਪਣੇ ਬੱਚੇ ਹੀ ਆ। ਅਮਰਜੀਤ ਨੇ ਵੈਸੇ ਵੀ ਕਦੇ ਮਨ੍ਹਾ ਨਹੀਂ ਕੀਤਾ ਸੀ ਤੇ ਲੋਕਰ ਦੀ ਚਾਬੀ ਦੇ ਦਿੱਤੀ ਸੀ, ਪਰ ਕਦੀ ਵੀ ਕੁਝ ਪੁੱਛ ਲੈਂਦੇ ਸੀ ਤਾਂ ਬੱਚੇ ਕਹਿੰਦੇ ਸੀ, ਪਾਪਾ, ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ? ਇਸ ਗੱਲ ਤੇ ਮਨਜੀਤ ਹੱਸ ਪੈਂਦਾ ਸੀ। ਅਮਰਜੀਤ ਹਮੇਸ਼ਾ ਹੀ ਮਨਜੀਤ ਨੂੰ ਟੋਕਦੀ ਸੀ ਕਿ ਬੱਚਿਆਂ ਨੇ ਇਹ ਸਭ ਕੁਝ ਨਾ ਲੁਟਾਓ, ਪਰ ਮਨਜੀਤ ਮੰਨਦਾ ਨਹੀਂ ਸੀ। ਕਹਿ ਦਿੰਦਾ ਸੀ, ਤੈਨੂੰ ਨਹੀਂ ਪਤਾ, ਮੇਰੇ ਬੱਚੇ ਮੇਰੀ ਜਾਨ ਹੈ, ਆਪਣੇ ਬੁਢੇਪੇ ਦੇ ਲਈ ਕੁਝ ਰੱਖ ਲਓ। ਤਾਂ ਉਹ ਕਹਿਣ ਲੱਗ ਜਾਂਦਾ ਸੀ, ਬੁਢਾਪੇ ਦੀ ਫਿਕਰ ਨਾ ਕਰ, ਦੋਨੇ ਬੱਚੇ ਵੱਡੇ ਆ ਤੇ ਕਮਾਉਂਦੇ ਆ, ਬਹੁਤ ਪਿਆਰ ਕਰਦੇ ਆ ਸਾਡੇ ਨਾਲ। ਜੋ ਸੰਸਕਾਰ ਅਸੀਂ ਆਪਣੇ ਬੱਚਿਆਂ ਨੂੰ ਦਿੱਤੇ ਹਨ, ਉਹਨਾਂ ਦੇ ਰਹਿੰਦਿਆਂ ਸਾਨੂੰ ਕੋਈ ਪ੍ਰੋਬਲਮ ਨਹੀਂ ਆ ਸਕਦੀ। ਅਮਰਜੀਤ ਚੁੱਪ ਕਰ ਜਾਂਦੀ ਸੀ, ਪਰ ਮਨ ਵਿੱਚ ਕਿਤੇ ਨਾ ਕਿਤੇ ਇਹ ਵਿਚਾਰ ਚੱਲਦੇ ਰਹਿੰਦੇ ਸੀ। ਸੋਚਦੀ ਸੀ, ਅਸੀਂ ਵੀ ਕਿੰਨੇ ਭੋਲੇ ਆ, ਅੱਜ ਦੇ ਜ਼ਮਾਨੇ ਵਿੱਚ ਆਪਣੇ ਲਈ ਕੁਝ ਨਾ ਕੁਝ ਬਚਾ ਕੇ ਹੀ ਰੱਖਣਾ ਚਾਹੀਦਾ ਹੈ। ਬੱਚੇ ਤਾਂ ਆਪਣੇ ਹੀ ਆ, ਪਰ ਨੂੰਹਾਂ ਤਾਂ ਬੇਗਾਨੀਆਂ, ਆਪਣੇ ਨਾਲੋਂ ਜ਼ਿਆਦਾ ਮੈਂ ਆਪਣੀਆਂ ਨੂੰਹਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਇਹ ਸੋਚ ਵਿਚਾਰ ਕਰਦੀ ਹੋਈ ਅਮਰਜੀਤ ਆਪਣੇ ਘਰ ਵਾਲੇ ਨੂੰ ਦੇਖੀ ਜਾ ਰਹੀ ਸੀ। ਇੰਨੇ ਨੂੰ ਅਮਰਜੀਤ ਨੇ ਮਨਜੀਤ ਨੇ ਚੁਟਕੀ ਵਜਾਈ ਤੇ ਅਮਰਜੀਤ ਨੂੰ ਖਿਆਲਾਂ ਵਿੱਚੋਂ ਬਾਹਰ ਕੱਢਿਆ ਤੇ ਕਹਿਣ ਲੱਗਾ, ਕਿਹੜੇ ਖਿਆਲਾਂ ਵਿੱਚ ਗੁੰਮ ਹੋ ਗਈ? ਮੇਰੀ ਚਾਹ ਦਾ ਟਾਈਮ ਹੋ ਗਿਆ, ਅੱਜ ਮਿਲੂਗੀ ਜਾਂ ਮੈਂ ਆਪ ਬਣਾ ਲਵਾਂ? ਅਮਰਜੀਤ ਕਹਿਣ ਲੱਗੀ ਕਿ ਤੁਸੀਂ ਚਾਹ ਬਣਾਓਗੇ? ਮੈਂ ਰਾਮੂ ਨੂੰ ਆਵਾਜ਼ ਦੇ ਦਿੰਨੀ ਆਂ, ਉਹ ਬਣਾ ਦੇਊਗਾ। ਅਮਰਜੀਤ ਨੇ ਘਰ ਦੇ ਕੰਮ ਕਰਨ ਦੇ ਲਈ ਸਤਾਰਾਂ ਕੁ ਸਾਲ ਦਾ ਨੌਕਰ ਰੱਖਿਆ ਹੋਇਆ ਸੀ ਕਿ ਨੂੰਹਾਂ ਤੇ ਜ਼ਿਆਦਾ ਬੋਝ ਨਾ ਪਵੇ। ਇਹ ਫੇਰ ਇਸ ਉਮਰ ਵਿੱਚ ਵੀ ਉਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਸੀ। ਅਮਰਜੀਤ ਕਹਿਣ ਲੱਗੀ, ਵੈਸੇ ਵੀ ਤੁਹਾਨੂੰ ਚਾਹ ਬਣਾਉਣੀ ਆਉਂਦੀ ਹੈ, ਤੁਸੀਂ ਆਪ ਵੀ ਬਣਾ ਸਕਦੇ ਹੋ। ਮਨਜੀਤ ਕਹਿਣ ਲੱਗਾ, ਮੈਂ ਤੇਰੇ ਨਾਲੋਂ ਕਿਤੇ ਜ਼ਿਆਦਾ ਵਧੀਆ ਚਾਹ ਬਣਾਉਂਦਾ ਹਾਂ, ਅੱਜ ਮੈਂ ਤੈਨੂੰ ਚਾਹ ਬਣਾ ਕੇ ਪਿਆਉਂਦਾ ਹਾਂ। ਇਹ ਕਹਿ ਕੇ ਮਨਜੀਤ ਰਸੋਈ ਵਿੱਚ ਚਾਹ ਬਣਾਉਣ ਲਈ ਚਲਾ ਗਿਆ।
ਉੱਥੇ ਹੀ ਰਾਮੂ ਵੀ ਆ ਗਿਆ, ਕਹਿਣ ਲੱਗਾ, "ਬਾਬੂ ਜੀ, ਮੈਂ ਕਿਸ ਲਈ ਆਂ? ਮੈਂ ਤੁਹਾਨੂੰ ਚਾਹ ਬਣਾ ਕੇ ਦੇ ਦਿੰਦਾ।" "ਨਹੀਂ, ਅੱਜ ਮੈਂ ਚਾਹ ਬਣਾਊਂਗਾ ਤੇ ਤੈਨੂੰ ਵੀ ਪਿਲਾਊਂਗਾ।" ਇਹ ਕਹਿ ਕੇ ਮਨਜੀਤ ਚਾਹ ਬਣਾਉਣ ਲੱਗ ਪਿਆ ਤੇ ਨਾਲ ਹੀ ਆਪਣੀ ਘਰਵਾਲੀ ਦੇ ਲਈ ਗਾਣੇ ਵੀ ਗਾਉਣ ਲੱਗ ਪਿਆ। ਬਾਹਰ ਦੋਨੇ ਨੂੰਹਾਂ ਆਪਣੇ ਹਾਸੇ ਨੂੰ ਮਸਾਂ ਹੀ ਰੋਕ ਰਹੀਆਂ ਸੀ। ਸ਼ਾਮ ਨੂੰ ਅਮਰਜੀਤ ਤੇ ਮਨਜੀਤ ਰੋਜ਼ ਦੀ ਤਰ੍ਹਾਂ ਸੈਰ ਕਰਨ ਲਈ ਬਾਹਰ ਜਾਂਦੇ ਸੀ। ਅਮਰਜੀਤ ਮਨਜੀਤ ਦੇ ਨਾਲ ਆਪਣੇ ਆਪ ਨੂੰ ਬੜੀ ਕਿਸਮਤ ਵਾਲੀ ਮਹਿਸੂਸ ਕਰ ਰਹੀ ਸੀ ਕਿ ਉਹਨੂੰ ਮਨਜੀਤ ਵਰਗਾ ਸਿਆਣਾ ਬੰਦਾ ਮਿਲ ਗਿਆ। ਪਰ ਕਹਿੰਦੇ ਆ, ਕਿਤੇ ਨਾ ਕਿਤੇ ਕਿਸਮਤ ਨੂੰ ਨਜ਼ਰ ਲੱਗ ਹੀ ਜਾਂਦੀ ਹੈ। ਉਹ ਥੋੜ੍ਹੀ ਦੂਰ ਹੀ ਗਏ ਸੀ, ਦੇਖਿਆ ਸਾਹਮਣਿਓਂ ਇੱਕ ਬਹੁਤ ਹੀ ਤੇਜ਼ ਗੱਡੀ ਆ ਰਹੀ ਸੀ। ਕੁਝ ਸਮਝਣ ਤੋਂ ਸਮਝਣ ਇਸ ਤੋਂ ਪਹਿਲਾਂ ਹੀ ਉਹਨਾਂ ਦੇ ਵਿੱਚ ਗੱਡੀ ਵੱਜ ਗਈ ਤੇ ਜ਼ਖਮੀ ਹੋ ਗਏ। ਜਦੋਂ ਹੋਸ਼ ਆਈ ਤਾਂ ਅਮਰਜੀਤ ਨੇ ਆਪਣੇ ਆਪ ਨੂੰ ਹਸਪੀਟਲ ਵਿੱਚ ਦੇਖਿਆ ਤੇ ਇੱਕ ਨਰਸ ਉਹਨਾਂ ਨੂੰ ਗਲੂਕੋਜ਼ ਲਗਾ ਰਹੀ ਸੀ। ਉਹਨੇ ਉੱਠਦੇ ਹੀ ਮਨਜੀਤ ਬਾਰੇ ਪੁੱਛਿਆ ਤਾਂ ਨਰਸ ਨੇ ਦੱਸਿਆ ਕਿ ਮਨਜੀਤ ਆਈ ਸੀ ਯੂ ਵਿੱਚ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਹਨ, ਜਿਨ੍ਹਾਂ ਕਰਕੇ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ। ਇਹ ਸੁਣਦੇ ਹੀ ਮਨਜੀਤ ਅਮਰਜੀਤ ਨੇ ਡਰਿਪ ਲਾ ਕੇ ਉੱਧਰ ਨੂੰ ਭੱਜ ਪਈ ਤੇ ਸੱਟਾਂ ਲੱਗਣ ਦੇ ਬਾਵਜੂਦ ਵੀ ਉਹ ਉੱਠ ਕੇ ਖੜ੍ਹੀ ਹੋ ਗਈ ਤੇ ਤੁਰ ਪਈ। ਅੱਜ ਦਰਦ ਵਿੱਚ ਇੰਨੀ ਹਿੰਮਤ ਸੀ ਕਿ ਉਹ ਆਪਣੇ ਆਪ ਨੂੰ ਰੋਕ ਨਹੀਂ ਸਕਦੀ ਸੀ। ਨਰਸ ਨੇ ਹਸਪੀਟਲ ਤੇ ਹੋਰ ਵੀ ਕੰਮ ਕਰਨ ਵਾਲੇ ਉਹਦੇ ਪਿੱਛੇ ਚਲੇ ਗਏ। ਉਹਨਾਂ ਨੂੰ ਆਵਾਜ਼ਾਂ ਮਾਰ ਰਹੀ ਸੀ, ਪਰ ਅਮਰਜੀਤ ਨੂੰ ਤਾਂ ਕੁਝ ਵੀ ਸੁਣਦਾ ਨਹੀਂ ਸੀ। ਸਿਰਫ ਤੇ ਸਿਰਫ ਮਨਜੀਤ ਦੀਆਂ ਪਿਆਰ ਵਾਲੀਆਂ ਗੱਲਾਂ ਹੀ ਉਹਦੇ ਕੰਨਾਂ ਵਿੱਚ ਗੂੰਜ ਰਹੀਆਂ ਸੀ। ਮਨਜੀਤ ਨੇ ਇੰਨੀ ਬੁਰੀ ਹਾਲਤ ਵਿੱਚ ਦੇਖ ਕੇ ਕੁਝ ਦੇਰ ਪਹਿਲਾਂ ਹੀ ਉਹਨੇ ਮਨਜੀਤ ਨੂੰ ਹੱਸਦੇ ਹੋਏ ਗੱਲਾਂ ਕਰ ਰਿਹਾ ਸੀ ਤੇ ਹਸਪੀਟਲ ਤੇ ਬੈੱਡ ਜ਼ਖਮੀ ਹਾਲਤ ਵਿੱਚ ਹੁਣ ਬੇਸੁਰਤ ਪਿਆ ਸੀ। ਮਨਜੀਤ ਨੂੰ ਦੇਖ ਕੇ ਉਹ ਆਪਣੇ ਆਪ ਨੂੰ ਸੰਭਾਲ ਨਾ ਸਕੀ ਤੇ ਕਹਿਣ ਲੱਗੀ, "ਉੱਠੋ, ਦੇਖੋ, ਮੈਂ ਤੁਹਾਡੇ ਸਹਾਰੇ ਹੀ ਜ਼ਿੰਦਗੀ ਜੀ ਰਹੀ ਹਾਂ। ਤੁਸੀਂ ਮੇਰੇ ਦਿਲ ਦੀਆਂ ਗੱਲਾਂ ਨੂੰ ਸਮਝਦੇ ਹੋ। ਅੱਜ ਤੁਸੀਂ ਏਦਾਂ ਮੇਰੇ ਨਾਲ ਗੁੱਸੇ ਹੋ ਜਾਓਗੇ ਤਾਂ ਮੇਰਾ ਕੀ ਹੋਊਗਾ?" ਇਹ ਕਹਿੰਦੇ-ਕਹਿੰਦੇ ਅਮਰਜੀਤ ਗਲ ਲੱਗ ਕੇ ਰੋਣ ਲੱਗ ਪਈ। ਉਹਨੂੰ ਆਈ ਸੀ ਯੂ ਚੋਂ ਬਾਹਰ ਲੈ ਆਏ ਤੇ ਉਹ ਕਾਫ਼ੀ ਕਮਜ਼ੋਰ ਲੱਗ ਰਹੀ ਸੀ। ਅਮਰਜੀਤ ਨੂੰ ਵੀ ਬੈੱਡ ਤੇ ਹਸਪੀਟਲ ਤੇ ਲੰਮੇ ਪਾ ਦਿੱਤਾ। ਉਹਨੂੰ ਆਰਾਮ ਕਰਨ ਲਈ ਕਿਹਾ। ਮਨਜੀਤ ਦੀ ਫਿਕਰ ਨਾ ਕਰੇ ਤੇ ਅੱਖਾਂ ਬੰਦ ਕਰਕੇ ਅਮਰਜੀਤ ਆਪਣੇ ਨਾਲ ਬਿਤਾਏ ਹੋਏ ਸਮੇਂ ਨੂੰ ਯਾਦ ਕਰ ਰਹੀ ਸੀ। ਇੰਨੇ ਨੂੰ ਆਵਾਜ਼ ਆਈ ਕਿ ਵੱਡੀ ਮਾਂ। ਜਦੋਂ ਉਹਨੇ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਉਹਦਾ ਨੌਕਰ ਰਾਮੂ ਸੀ। ਏਦਾਂ ਦੀ ਹਾਲਤ ਦੇਖ ਕੇ ਰਾਮੂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਤੇ ਕਹਿਣ ਲੱਗਾ, "ਰੋਟੀ ਖਾ ਲਓ ਵੱਡੀ ਮਾਂ।" ਅਮਰਜੀਤ ਇੱਧਰ-ਉੱਧਰ ਦੇਖਣ ਲੱਗੀ। ਉਹਦੇ ਆਲੇ-ਦੁਆਲੇ ਕੋਈ ਨਹੀਂ ਸੀ। ਰਾਮੂ ਕਹਿਣ ਲੱਗਿਆ ਕਿ ਸਾਰੇ ਚਲੇ ਗਏ ਆ, ਮੈਨੂੰ ਲੱਗਿਆ ਸੀ ਕਿ ਹਸਪੀਟਲ ਵਿੱਚ ਤੁਸੀਂ ਇਕੱਲੇ ਹੋਵੋਗੇ ਤੇ ਤੁਹਾਡਾ ਹਾਲ-ਚਾਲ ਪੁੱਛਣ ਲਈ ਆ ਗਿਆ। ਆਉਂਦੇ-ਆਉਂਦੇ ਥੋੜ੍ਹਾ ਕੁਝ ਬਣਾ ਕੇ ਲੈ ਆਇਆ। ਉੱਠੋ ਵੱਡੀ ਮਾਂ, ਰੋਟੀ ਖਾ ਲਓ। ਬਾਬੂ ਜੀ ਵੀ ਜਲਦੀ ਠੀਕ ਹੋ ਜਾਣਗੇ, ਤੁਸੀਂ ਫਿਕਰ ਨਾ ਕਰੋ।
ਰਾਮੂ ਦਾ ਪਿਆਰ ਦੇਖ ਕੇ ਉਹਨੂੰ ਕੁਝ ਹੌਸਲਾ ਮਿਲਿਆ। ਉਹਨੂੰ ਲੱਗਿਆ ਕਿ ਉਹਦੇ ਨਾਲ ਕੋਈ ਨਾ ਤਾਂ ਕੋਈ ਖੜ੍ਹਾ ਹੈ ਇਸ ਦੁੱਖ ਦੀ ਘੜੀ ਵਿੱਚ। ਇੰਨੇ ਨੂੰ ਨਰਸ ਅੰਦਰ ਆਈ ਤੇ ਕਹਿਣ ਲੱਗੀ, ਅਮਰਜੀਤ ਜੀ, ਤੁਹਾਡੇ ਘਰ ਵਾਲੀ ਨੂੰ ਹੋਸ਼ ਆ ਗਈ ਹੈ। ਰਾਮੂ ਉਹਨੂੰ ਮਨਜੀਤ ਦੇ ਕੋਲ ਲੈ ਗਿਆ। ਮਨਜੀਤ ਹੋਸ਼ ਵਿੱਚ ਹੀ ਸੀ, ਪਰ ਹੱਥ ਪੈਰ ਨਹੀਂ ਹਿਲਾ ਰਿਹਾ ਸੀ। ਇਹ ਦੇਖ ਕੇ ਅਮਰਜੀਤ ਹੋਰ ਵੀ ਜ਼ਿਆਦਾ ਦੁਖੀ ਹੋ ਗਈ, ਪਰ ਆਪਣੇ ਘਰ ਵਾਲੇ ਦੇ ਸਾਹਮਣੇ ਕਮਜ਼ੋਰ ਨਹੀਂ ਹੋਣਾ ਚਾਹੁੰਦੀ ਸੀ। ਇਸ ਲਈ ਫਟਾਫਟ ਆਪਣੀ ਪੀੜ ਨੂੰ ਆਪਣੀਆਂ ਅੱਖਾਂ ਵਿੱਚ ਲੁਕੋ ਲਿਆ ਤੇ ਉਹਨੂੰ ਦੇਖ ਕੇ ਮੁਸਕਰਾਉਣ ਲੱਗ ਪਈ। ਕਹਿਣ ਲੱਗੀ, ਰੱਬ ਦਾ ਸ਼ੁਕਰ ਹੈ ਤੁਸੀਂ ਠੀਕ ਹੋ, ਅਸੀਂ ਜਲਦੀ ਹੀ ਘਰੇ ਚਲੇ ਜਾਵਾਂਗੇ। ਥੋੜ੍ਹੀ ਦੇਰ ਸੰਭਾਲਣ ਤੋਂ ਬਾਅਦ ਉਹਨਾਂ ਦੋਵਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਸੀ। ਘਰ ਆ ਗਏ, ਪਰ ਮਨਜੀਤ ਹਜੇ ਵੀ ਵੀਲ ਚੇਅਰ 'ਤੇ ਸੀ। ਉਸ ਨੂੰ ਚੱਲਣ ਫਿਰਨ ਦੀ ਹਾਲਤ ਵਿੱਚ ਨਹੀਂ ਸੀ। ਘਰ ਆਉਣ ਤੋਂ ਬਾਅਦ ਜਿੱਦਾਂ ਹੀ ਅਮਰਜੀਤ ਤੇ ਮਨਜੀਤ ਦੀ ਜ਼ਿੰਦਗੀ ਪਲਟ ਗਈ ਸੀ। ਜੋ ਘਰ ਦੇ ਮੁੱਖ ਹੁੰਦੇ ਆ, ਇਸ ਘਰ ਦੀ ਰੌਣਕ ਹੁੰਦੇ ਆ, ਉਹ ਦੋਨੇ ਹੁਣ ਲਾਚਾਰ ਨਜ਼ਰਾਂ ਨਾਲ ਦੇਖਣ ਲੱਗ ਪਏ ਸੀ। ਬੱਚਿਆਂ ਨੂੰ ਆਪਣੇ ਮਾਂ-ਪਿਓ ਬੋਝ ਲੱਗਣ ਲੱਗ ਪਏ ਸੀ। ਮਨਜੀਤ ਨੂੰ ਦਵਾਈ ਜਾਂ ਹੋਰ ਚੀਜ਼ਾਂ ਅਮਰਜੀਤ ਆਪ ਹੀ ਦਿੰਦੀ ਸੀ। ਇੱਕ ਦਿਨ ਰਾਮੂ ਕਿਸੇ ਕੰਮ ਲਈ ਬਾਜ਼ਾਰ ਗਿਆ ਸੀ ਤਾਂ ਅਮਰਜੀਤ ਨੇ ਆਪਣੀ ਛੋਟੀ ਨੂੰਹ ਨੂੰ ਕਿਹਾ, ਧੀਏ, ਪਾਪਾ ਦੇ ਲਈ ਇੱਕ ਘੱਟ ਲੂਣ ਵਾਲਾ ਥੋੜ੍ਹਾ ਜਿਹਾ ਦਲੀਆ ਬਣਾ ਦੇ। ਤਾਂ ਨੂੰਹ ਨੇ ਫਟਾਫਟ ਜਵਾਬ ਦੇ ਦਿੱਤਾ, ਮਾਂ ਜੀ, ਹਜੇ ਬਹੁਤ ਸਾਰੇ ਹੋਰ ਕੰਮ ਹੈ। ਪਿਛਲੇ ਕੁਝ ਦਿਨਾਂ ਤੋਂ ਜੋ ਘਰ ਦੇ ਹਾਲਾਤ ਚੱਲ ਰਹੇ ਆ, ਅਸੀਂ ਕਿਸੇ ਨੇ ਕਿੱਟੀ ਪਾਰਟੀ ਵਿੱਚ ਵੀ ਨਹੀਂ ਜਾ ਰਹੇ। ਇਹ ਕਹਿ ਕੇ ਇਹ ਕੰਮ ਤੁਸੀਂ ਆਪ ਹੀ ਕਰ ਲਓ ਤਾਂ ਚੰਗਾ ਹੈ। ਇਹ ਕਹਿੰਦੇ ਹੋਏ ਨੂੰਹ ਤਿਆਰ ਹੋ ਕੇ ਕਿੱਟੀ ਪਾਰਟੀ ਵਿੱਚ ਚਲੀ ਗਈ। ਜੇ ਕਦੇ ਅਮਰਜੀਤ ਆਪਣੇ ਮੁੰਡਿਆਂ ਨੂੰ ਦਵਾਈ ਜਾਂ ਫਲ ਲਿਆਉਣ ਲਈ ਕਹਿੰਦੀ ਤਾਂ ਕੋਈ ਨਾ ਕੋਈ ਬਹਾਨਾ ਬਣਾ ਕੇ ਮਨ੍ਹਾ ਕਰ ਦਿੰਦੇ ਸੀ। ਮੁੰਡਿਆਂ ਦਾ ਸਾਥ ਦੇਣ ਲਈ ਨੂੰਹਾਂ ਵੀ ਆ ਜਾਂਦੀਆਂ ਸੀ, ਮਾਂ ਜੀ, ਕਿੰਨਾ ਖਰਚ ਕਰਾਓਗੇ, ਹੁਣ ਬਾਪੂ ਜੀ ਠੀਕ ਹੋਣ ਵਾਲੇ ਆ। ਤਾਂ ਨਹੀਂ, ਨਹੀਂ ਤਾਂ ਥੋੜ੍ਹਾ ਸੋਚ ਸਮਝ ਕੇ ਗੱਲ ਕਰਿਆ ਕਰੋ, ਖਰਚੇ ਕਰਿਆ ਕਰੋ। ਇੱਦਾਂ ਦੀਆਂ ਗੱਲਾਂ ਸੁਣ ਕੇ ਅਮਰਜੀਤ ਦਾ ਕਲੇਜਾ ਫਟ ਜਾਂਦਾ ਸੀ। ਮਨ ਵਿੱਚ ਸੋਚਦੀ ਸੀ ਕਿ ਮੁੰਡਿਆਂ ਨੇ ਇਹ ਸਭ ਕੁਝ ਸਿਖਾਉਣ ਲਈ ਉਹਨਾਂ ਦੀਆਂ ਨੂੰਹਾਂ ਹੀ ਹੈ। ਸੋਚਣ ਲੱਗੀ ਕਿ ਇਹ ਮੁੰਡੇ ਛੋਟੇ ਹੁੰਦੇ ਆਪਣੇ ਪਾਪਾ ਕੋਲੋਂ ਖਰਚ ਮੰਗਦੇ ਸੀ ਤੇ ਅੱਜ ਉਹ ਲਾਚਾਰ ਹੋ ਗਏ ਤਾਂ ਦੁੱਧ ਵਿੱਚੋਂ ਮੱਖੀ ਦੀ ਤਰ੍ਹਾਂ ਬਾਹਰ ਕੱਢ ਕੇ ਸੁੱਟ ਦਿੱਤਾ। ਨੂੰਹ ਪੁੱਤ ਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਅਮਰਜੀਤ ਕਮਰੇ ਵਿੱਚ ਆ ਗਈ ਤਾਂ ਦੇਖਿਆ ਮਨਜੀਤ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ। ਮਨਜੀਤ ਅਮਰਜੀਤ ਨੂੰ ਦੇਖ ਕੇ ਕਹਿਣ ਲੱਗਾ ਕਿ ਆਪਣੇ ਦੋਵਾਂ ਮੁੰਡਿਆਂ ਨੂੰ ਮੈਂ ਆਪਣੇ ਦੋਨਾਂ ਹੱਥ ਸਮਝ ਰਿਹਾ ਸੀ, ਪਰ ਮੁਸੀਬਤ ਦੇ ਸਮੇਂ ਇਹ ਦੋਨਾਂ ਨੇ ਸਾਡੀ ਪਰਵਰਿਸ਼ ਕਰਨ ਤੋਂ ਮਨ੍ਹਾ ਕਰ ਦਿੱਤਾ। ਪਰ ਅਮਰਜੀਤ, ਤੂੰ ਫਿਕਰ ਨਾ ਕਰ, ਮੈਂ ਬਿਲਕੁਲ ਠੀਕ ਹਾਂ। ਤੇ ਲੋਕਰ ਦੀ ਚਾਬੀ ਕਿੱਥੇ ਆ? ਇੱਧਰ ਉੱਧਰ ਦੇਖਦੇ ਹੋਏ ਅਮਰਜੀਤ ਕਹਿਣ ਲੱਗੀ, ਇੱਥੇ ਹੀ ਰੱਖੀ ਸੀ। ਰਾਮੂ ਜੋ ਲਾਗੇ ਖੜ੍ਹਾ ਗੱਲਾਂ ਸੁਣ ਰਿਹਾ ਸੀ, ਅਮਰਜੀਤ ਨੂੰ ਕਹਿਣ ਲੱਗਾ ਕਿ ਸਵੇਰੇ ਛੋਟੀ ਭਾਬੀ ਤੇ ਵੱਡੀ ਭਾਬੀ ਦੋਨੇ ਕਮਰੇ ਵਿੱਚ ਆਈਆਂ ਸੀ, ਹੋ ਸਕਦਾ ਉਹ ਲੈ ਗਈਆਂ ਹੋਣ। ਇਹ ਸੁਣਦੇ ਹੀ ਅਮਰਜੀਤ ਹੈਰਾਨ ਹੋ ਗਈ, ਪਰ ਆਪਣੇ ਆਪ ਨੂੰ ਸੰਭਾਲਦੇ ਹੋਏ ਨੂੰਹਾਂ ਦੇ ਕੋਲ ਗਈ ਤੇ ਕਹਿਣ ਲੱਗੀ ਕਿ ਲੋਕਰ ਦੀ ਚਾਬੀ ਤੁਹਾਡੇ ਕੋਲ ਹੈ। ਨੂੰਹਾਂ ਤਾਂ ਜਿੱਦਾਂ ਬੋਲਣ ਲਈ ਤਿਆਰ ਹੀ ਖੜੀਆਂ ਸੀ। ਕਹਿਣ ਲੱਗੀ, ਮਾਂ ਜੀ, ਤੁਸੀਂ ਤਾਂ ਪੈਸੇ ਲੁਟਾਉਣ ਲਈ ਇੱਦਾਂ ਲੱਗੇ ਹੋ ਜਿੱਦਾਂ ਰੁੱਖਾਂ ਨੂੰ ਲੱਗਦੇ ਹੋਣ।
ਹੁਣ ਤੁਹਾਡਾ ਘਰ ਵਾਲਾ ਕੰਮ ਤਾਂ ਨਹੀਂ ਕਰ ਰਿਹਾ, ਇਸ ਲਈ ਪੈਸਿਆਂ ਨੂੰ ਕਿੱਦਾਂ ਬਚਾਉਣਾ ਇਹ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਤੁਹਾਨੂੰ ਹੁਣ ਚਾਬੀ ਨਹੀਂ ਮਿਲੂਗੀ। ਨੂੰਹਾਂ ਦੀ ਬੇਸ਼ਰਮੀ ਵਾਲਾ ਜਵਾਬ ਸੁਣ ਕੇ ਅਮਰਜੀਤ ਹੈਰਾਨੀ ਨਾਲ ਉਹਨਾਂ ਨੂੰ ਦੇਖਦੀ ਰਹਿ ਗਈ। ਤੇ ਅਗਲੇ ਦਿਨ ਅਮਰਜੀਤ ਜਦੋਂ ਸੌਂ ਕੇ ਉੱਠੀ ਤਾਂ ਦੇਖਿਆ ਮਨਜੀਤ ਨੂੰ ਥੋੜ੍ਹਾ ਜਿਹਾ ਬੁਖਾਰ ਸੀ। ਜਾ ਕੇ ਆਪਣੇ ਮੁੰਡਿਆਂ ਨੂੰ ਕਿਹਾ ਕਿ ਤੁਹਾਡੇ ਪਾਪਾ ਨੂੰ ਹਸਪਤਾਲ ਲੈ ਕੇ ਜਾਣਾ ਹੈ, ਅੱਜ ਬੁਖਾਰ ਹੈ, ਰੋਜ਼ ਹੀ ਚੈੱਕਅਪ ਕਰਾਉਣਾ ਪੈਂਦਾ ਹੈ, ਗੱਡੀ ਲੈ ਕੇ ਚੱਲੋ। ਇੰਨੇ ਨੂੰ ਛੋਟੇ ਮੁੰਡੇ ਨੇ ਜਵਾਬ ਦਿੱਤਾ ਕਿ ਗੱਡੀ ਵਿੱਚ ਪੈਟਰੋਲ ਨਹੀਂ, ਤੁਹਾਨੂੰ ਪਤਾ ਹੈ ਕਿ ਘਰ ਵਿੱਚ ਪੈਸਿਆਂ ਦੀ ਕਿੰਨੀ ਤੰਗੀ ਚੱਲ ਰਹੀ ਹੈ, ਉੱਪਰੋਂ ਪਾਪਾ ਸਾਰਾ ਦਿਨ ਕੰਮ ਧੰਦਾ ਛੱਡ ਕੇ ਬੈਠ ਗਏ ਹਨ। ਇੰਨੇ ਨੂੰ ਵੱਡਾ ਮੁੰਡਾ ਵੀ ਆ ਗਿਆ ਤੇ ਕਹਿਣ ਲੱਗਾ, ਮਾਂ ਤੁਸੀਂ ਸਮਝਦੇ ਕਿਉਂ ਨਹੀਂ, ਅਸੀਂ ਨੌਕਰੀ ਕਰਦੇ ਹਾਂ, ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਇਹ ਫਾਲਤੂ ਦੇ ਕੰਮ ਕਰਦੇ ਰਹੀਏ। ਰਾਮੂ ਨੂੰ ਕਹਿ ਕੇ ਆਟੋ ਬੁਲਾ ਲਓ ਤੇ ਚਲੇ ਜਾਓ ਪਾਪਾ ਨੂੰ ਲੈ ਕੇ। ਅਮਰਜੀਤ ਨੇ ਇਸ ਅਪਮਾਨ ਦਾ ਵੀ ਘੁੱਟ ਪੀ ਲਿਆ ਤੇ ਚੁੱਪ ਕਰਕੇ ਖੜ੍ਹੀ ਹੋ ਗਈ। ਉਸਨੇ ਉਸ ਦਿਨ ਕੁਝ ਬੋਲਣਾ ਠੀਕ ਨਹੀਂ ਸਮਝਿਆ। ਇੰਨੇ ਨੂੰ ਰਾਮੂ ਨੇ ਆਵਾਜ਼ ਮਾਰੀ ਕਿ ਆ ਜਾਓ ਵੱਡੀ ਮਾਂ, ਆਟੋ ਬੁਲਾ ਕੇ ਲੈ ਆਇਆ। ਜਾਂਦੇ ਹੋਏ ਅਮਰਜੀਤ ਨੇ ਰਾਮੂ ਨੂੰ ਕਿਹਾ ਕਿ ਮੇਰੇ ਪਰ ਮੇਰੇ ਕੋਲ ਤਾਂ ਪੈਸੇ ਨਹੀਂ ਆ ਦਵਾਈ ਤੇ ਫਲ ਲੈਣ ਲਈ, ਮੈਂ ਪੈਸੇ ਲੈ ਲਏ ਅਤੇ ਤਨਖਾਹ ਵਿੱਚੋਂ ਕੁਝ ਬਚੇ ਸੀ। ਇਹ ਕਹਿੰਦੇ ਹੋਏ ਰਾਮੂ ਬਾਬੂ ਜੀ ਦੀ ਵੀਲ ਚੇਅਰ ਨੂੰ ਲੈ ਗਿਆ। ਕਹਿਣ ਨੂੰ ਤਾਂ ਰਾਮੂ ਇੱਕ ਨੌਕਰ ਸੀ, ਪਰ ਅਮਰਜੀਤ ਤੇ ਮਨਜੀਤ ਦੀ ਸੇਵਾ ਉਹਦੇ ਬੱਚਿਆਂ ਨਾਲੋਂ ਕਿਤੇ ਜ਼ਿਆਦਾ ਕਰਦਾ ਸੀ। ਆਟੋ ਵਿੱਚ ਮਨਜੀਤ ਰਾਮੂ ਨੂੰ ਕਹਿਣ ਲੱਗੀ ਕਿ ਮੁਸੀਬਤ ਵਿੱਚ ਆਪਣਿਆਂ ਨੇ ਪੱਲਾ ਝਾੜ ਲਿਆ ਤੇ ਤੂੰ ਮੇਰੇ ਨਾਲੋਂ ਜ਼ਿਆਦਾ ਸਾਡਾ ਧਿਆਨ ਰੱਖਿਆ ਹੈ। ਤਾਂ ਰਾਮੂ ਕਹਿਣ ਲੱਗਿਆ, ਵੱਡੀ ਮਾਂ, ਮੇਰੇ ਬਚਪਨ ਤੋਂ ਹੀ ਮੇਰੇ ਮਾਂ-ਪਿਓ ਨਹੀਂ ਸੀ, ਦਾਦੇ ਦਾਦੀ ਨੇ ਹੀ ਮੈਨੂੰ ਪਾਲ ਕੇ ਵੱਡਾ ਕੀਤਾ ਸੀ, ਉਹ ਮੈਨੂੰ ਛੱਡ ਗਏ। ਮੈਨੂੰ ਤਾਂ ਤੁਸੀਂ ਦੋਨੇ ਆਪਣੇ ਮਾਂ-ਪਿਓ ਦੀ ਪਰਛਾਈ ਦੀ ਤਰ੍ਹਾਂ ਲੱਗਦੇ ਹੋ। ਰਾਮੂ ਦੀਆਂ ਅੱਖਾਂ ਭਰ ਆਈਆਂ। ਹਸਪਤਾਲ ਵਿੱਚ ਡਾਕਟਰ ਨੇ ਅਮਰਜੀਤ ਨੂੰ ਕੁਝ ਖਾਸ ਡਾਈਟ ਤੇ ਐਕਸਰਸਾਈਜ਼ ਦੱਸੀ ਸੀ। ਰਾਮੂ ਨੇ ਸਭ ਕੁਝ ਚੰਗੀ ਤਰ੍ਹਾਂ ਸਮਝ ਲਿਆ। ਵਾਪਸ ਆਉਂਦੇ ਹੋਏ ਰਸਤੇ ਵਿੱਚੋਂ ਆਟੋ ਆਟੋ ਰੁਕਵਾ ਕੇ ਰਾਮੂ ਦਵਾਈਆਂ ਤੇ ਫਲ ਲੈਣ ਲਈ ਚਲਾ ਗਿਆ। ਰਾਮੂ ਨੇ ਖਾਣ-ਪੀਣ ਦਾ ਸਮਾਨ ਦਾ ਧਿਆਨ ਰੱਖਿਆ ਤੇ ਕੁਝ ਹੀ ਦਿਨਾਂ ਵਿੱਚ ਮਨਜੀਤ ਠੀਕ ਹੋਣ ਲੱਗ ਪਿਆ। ਜਦੋਂ ਸਿਹਤ ਥੋੜ੍ਹੀ ਚੰਗੀ ਹੋਈ ਤਾਂ ਇੱਕ ਦਿਨ ਮਨਜੀਤ ਨੇ ਆਪਣੇ ਦੋਵੇਂ ਮੁੰਡਿਆਂ ਨੂੰ ਹਾਲ ਵਿੱਚ ਬੁਲਾਇਆ ਕਿ ਤੁਹਾਨੂੰ ਪਾਪਾ ਜੀ ਕੋਈ ਕੰਮ ਧੰਦਾ ਤਾਂ ਨਹੀਂ, ਸਾਰਾ ਦਿਨ ਸਾਨੂੰ ਪਰੇਸ਼ਾਨ ਕਰਦੇ ਰਹਿੰਦੇ ਹੋ। ਦੋਵੇਂ ਮੁੰਡੇ ਗੁੱਸੇ ਵਿੱਚ ਕਹਿ ਕੇ ਕਮਰੇ ਵਿੱਚੋਂ ਬਾਹਰ ਆਏ ਸੀ ਤਾਂ ਸਾਹਮਣੇ ਦੇਖ ਕੇ ਹੈਰਾਨ ਰਹਿ ਗਏ। ਸੋਫੇ ਤੇ ਮਨਜੀਤ ਤੇ ਉਹਦੇ ਨਾਲ ਦੋ ਅਣਜਾਣ ਬੰਦੇ ਬੈਠੇ ਸੀ। ਮਨਜੀਤ ਦੇ ਚਿਹਰੇ ਤੇ ਆਤਮ ਵਿਸ਼ਵਾਸ ਝਲਕ ਰਿਹਾ ਸੀ। ਤੁਹਾਨੂੰ ਸ਼ਾਇਦ ਪਤਾ ਨਹੀਂ, ਅੱਜ ਸਾਡੀ ਸ਼੍ਰੀਮਤੀ ਅਮਰਜੀਤ ਦਾ ਜਨਮ ਦਿਨ ਹੈ, ਉਹਦੇ ਇਸ ਜਨਮ ਦਿਨ ਦਾ ਇੰਤਜ਼ਾਮ ਕੀਤਾ ਹੈ। ਇਹ ਕਹਿੰਦੇ ਹੋਏ ਮਨਜੀਤ ਨੇ ਅਮਰਜੀਤ ਦੇ ਨਾਲ ਕੇਕ ਕੱਟਿਆ ਤੇ ਮਨਜੀਤ ਨੂੰ ਇੱਕ ਗਿਫਟ ਪੈਕ ਦਿੰਦੇ ਹੋਏ ਕਿਹਾ, ਇਹ ਲਓ ਅਮਰਜੀਤ, ਤੁਹਾਡੇ ਲਈ ਤੁਹਾਡੀ ਪਸੰਦ ਦਾ ਮਹਿੰਗਾ ਸੂਟ। ਦੋਨੇ ਨੂੰਹਾਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ ਤੇ ਹੈਰਾਨ ਹੋ ਗਏ, ਇਹ ਲਾਚਾਰ ਤੇ ਬੁੱਢੇ ਕੋਲ ਇੰਨੇ ਪੈਸੇ ਕਿੱਥੋਂ ਆ ਗਏ? ਚਲੋ ਅੱਜ ਤੁਹਾਨੂੰ ਵੀ ਸਰਪ੍ਰਾਈਜ਼ ਦਿੰਦਾ ਹਾਂ।
ਮਨਜੀਤ ਨੇ ਆਪਣੇ ਨਾਲ ਖੜ੍ਹੇ ਦੋਨਾਂ ਬੰਦਿਆਂ ਨੂੰ ਦੱਸਿਆ ਕਿ ਇਹ ਵਕੀਲ ਮੇਰੇ ਦੋਸਤ ਆ, ਜਿਨ੍ਹਾਂ ਨੂੰ ਮੈਂ ਆਪਣੀ ਵਸੀਅਤ ਵੰਡਣ ਲਈ ਬੁਲਾਇਆ। ਇਹ ਦੇਸਰਾਜ, ਜਿਨ੍ਹਾਂ ਨੂੰ ਮੈਂ ਆਪਣਾ ਮਕਾਨ ਇੱਕ ਕਰੋੜ ਪੰਜ ਲੱਖ ਰੁਪਏ ਵਿੱਚ ਵੇਚ ਦਿੱਤਾ। ਇੰਨਾ ਕਹਿਣ ਦੀ ਦੇਰ ਸੀ ਕਿ ਮੁੰਡੇ ਤੇ ਨੂੰਹਾਂ ਨੇ ਸਿਰ ਫੜ ਕੇ ਬੈਠ ਗਏ ਤੇ ਕਹਿਣ ਲੱਗੇ, ਪਾਪਾ ਜੀ, ਤੁਸੀਂ ਸਾਡੀ ਸਲਾਹ ਤੋਂ ਬਿਨਾਂ ਹੀ ਇਹ ਕਿੱਦਾਂ? ਮੇਰੀ ਗੱਲ ਹਜੇ ਖ਼ਤਮ ਨਹੀਂ ਹੋਈ। ਮਨਜੀਤ ਨੇ ਕਹਿ ਰਿਹਾ ਹੈ ਕਿ ਕਿਸੇ ਵਿੱਚ ਹਿੰਮਤ ਨਹੀਂ ਅੱਜ ਸਾਨੂੰ ਰੋਕਣ ਦੀ। ਮਨਜੀਤ ਨੇ ਵਕੀਲ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਪੜ੍ਹ ਕੇ ਸੁਣਾਓ, ਮੈਂ ਇਹਦੇ ਵਿੱਚ ਕੀ ਲਿਖਿਆ। ਮੈਂ ਆਪਣੀ ਦੁਕਾਨ ਵਿੱਚੋਂ ਆਪਣੇ ਮੁੰਡੇ ਤੇ ਨੂੰਹਾਂ ਨੂੰ ਬੇਦਖਲ ਕਰਦਾ ਹਾਂ। ਉਹ ਉਸ 'ਤੇ ਅੱਜ ਵੀ ਰਾਮੂ ਦਾ ਹੀ ਹੱਕ ਹੋਵੇਗਾ। ਉਹ ਮੇਰਾ ਕਾਰੋਬਾਰ ਸੰਭਾਲੂਗਾ। ਇਸ ਮਕਾਨ ਨੂੰ ਵੇਚਣ 'ਤੇ ਜੋ ਪੈਸਾ ਆਊਗਾ, ਉਹਦਾ ਅੱਧਾ ਹਿੱਸਾ ਮੈਂ ਆਪਣੇ ਪੋਤੇ-ਪੋਤਿਆਂ ਦੇ ਨਾਂ 'ਤੇ ਕਰਵਾ ਦਿਊਂਗਾ, ਜੋ ਕਿ ਇਹਨਾਂ ਨੂੰ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਮਿਲ ਜਾਣਗੇ। ਬਾਕੀ ਦੀ ਅੱਧੀ ਰਕਮ ਦਾ ਮੈਂ ਇੱਕ ਛੋਟਾ ਜਿਹਾ ਘਰ ਖਰੀਦ ਲਿਆ, ਜਿਹਦੇ ਵਿੱਚ ਮੈਂ ਤੇ ਮੇਰੀ ਘਰਵਾਲੀ ਤੇ ਰਾਮੂ ਤਿੰਨੇ ਹੀ ਰਵਾਂਗੇ। ਮੇਰੇ ਪੋਤੇ-ਪੋਤਿਆਂ ਦੇ ਲਈ ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ। ਮਨਜੀਤ ਕਹਿਣ ਲੱਗਾ ਕਿ ਤੁਹਾਡੇ ਕੋਲ ਦਸ ਦਿਨਾਂ ਦਾ ਸਮਾਂ ਹੈ, ਆਪਣੇ ਰਹਿਣ ਦਾ ਇੰਤਜ਼ਾਮ ਕਿਤੇ ਕਰ ਲਓ, ਕਿਉਂਕਿ ਦਸ ਦਿਨਾਂ ਬਾਅਦ ਇਸ ਘਰ ਇਸ ਦੇਸਰਾਜ ਦਾ ਹੋ ਜਾਊਗਾ। ਮੈਂ ਹਜੇ ਤੱਕ ਇਸ ਵਹਿਮ ਸੀ ਕਿ ਮੇਰੇ ਦੋਨੇ ਮੁੰਡਿਆਂ ਤੇ ਬਹੁਤ ਹੀ ਹੋਣਹਾਰ ਆ, ਪਰ ਇਹ ਸੱਚ ਹੈ, ਦੋਨੇ ਮੇਰੇ ਮੁੰਡੇ ਆਪਣੇ ਹੀ ਇਸ ਸਵਾਰਥ ਵਿੱਚ ਜੀ ਰਹੇ ਸੀ। ਮੈਂ ਤਾਂ ਰੱਬ ਦਾ ਸ਼ੁਕਰ ਕਰਦਾ ਜੋ ਸਾਨੂੰ ਇੱਦਾਂ ਦਾ ਦੁੱਖ ਦਿਖਾਇਆ, ਜਿਹਦੇ ਕਰਕੇ ਮੈਨੂੰ ਦੁਨੀਆ ਦੀ ਅਸਲੀਅਤ ਸਾਫ਼-ਸਾਫ਼ ਨਜ਼ਰ ਆਉਣ ਲੱਗ ਪਈ। ਮੁਸੀਬਤ ਦੇ ਸਮੇਂ ਤੁਹਾਨੂੰ ਸਿਰਫ ਪੈਸਾ ਦਿਖ ਰਿਹਾ ਸੀ। ਮੈਂ ਕਦੋਂ ਦਾ ਇਸ ਦੁਨੀਆ ਤੋਂ ਚਲਾ ਗਿਆ ਹੁੰਦਾ ਤੇ ਆਪਣੇ ਲਾਚਾਰ ਤੇ ਬੇਕਾਰ ਅਪਾਹਜ ਸਰੀਰ ਨਾਲ ਕਿੱਦਾਂ ਤੱਕ ਜੀ ਸਕਦਾ ਸੀ। ਇਹ ਸਾਰੀ ਮੇਰੀ ਘਰਵਾਲੀ ਤੇ ਰਾਮੂ ਦੀ ਮਿਹਨਤ ਦਾ, ਸੇਵਾ ਦਾ ਫਲ ਹੈ, ਜੋ ਅੱਜ ਮੈਂ ਬਿਲਕੁਲ ਠੀਕ ਹਾਂ। ਅਸਲ ਵਿੱਚ ਮੇਰੇ ਮੁੰਡਿਆਂ ਦਾ ਫਰਜ਼ ਸੀ ਤਾਂ ਸਿਰਫ ਰਾਮੂ ਨੇ ਹੀ ਨਿਭਾਇਆ। ਪਾਪਾ, ਉਹ ਨੌਕਰ ਤਾਂ ਉਹ ਉਹਨੂੰ ਨੌਕਰ ਦੀ ਥਾਂ ਰੱਖੋ, ਤੁਹਾਡੇ ਮੁੰਡੇ ਅਸੀਂ ਹਾਂ। ਤੁਹਾ ਵੱਡੇ ਮੁੰਡੇ ਨੇ ਕਿਹਾ। ਮੁੰਡੇ ਦੀ ਗੱਲ ਸੁਣ ਕੇ ਮਨਜੀਤ ਕਹਿਣ ਲੱਗਾ ਕਿ ਬੰਨ੍ਹੀ ਹੋਈ ਤਨਖਾਹ ਦੇ ਇਲਾਵਾ ਦਿੱਤਾ ਹੀ ਕੀ ਆ ਇਹਨੂੰ ਮੈਂ, ਪਰ ਇਹਨੇ ਤਾਂ ਮੈਨੂੰ ਜੀਵਨ ਦੇ ਦਿੱਤਾ। ਮੇਰੀ ਤੇ ਮੇਰੀ ਘਰਵਾਲੀ ਦਾ ਬੁਢਾਪਾ ਦੀ ਸੋਟੀ ਬਣ ਗਿਆ। ਦੋਨਾਂ ਨੂੰਹਾਂ ਨੇ ਮਾਂ ਜੀ ਦੇ ਪੈਰਾਂ ਵਿੱਚ ਡਿੱਗ ਗਈਆਂ ਤੇ ਕਹਿਣ ਲੱਗੀਆਂ, ਸਾਡੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਤੁਸੀਂ ਹੀ ਕੁਝ ਸਮਝਾਓ ਪਾਪਾ ਨੂੰ, ਅਸੀਂ ਤੁਹਾਡੇ ਬੱਚੇ ਹਾਂ, ਫਿਰ ਰਿਸ਼ਤੇਦਾਰ ਕੀ ਕਹਿਣਗੇ ਇਹ ਵੀ ਤਾਂ ਸੋਚੋ। ਨੂੰਹਾਂ ਨੂੰ ਮਾਂ ਜੀ ਤੋਂ ਕੋਈ ਉਮੀਦ ਸੀ, ਪਰ ਅਮਰਜੀਤ ਨੇ ਉਹਨਾਂ ਦੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ ਤੇ ਕਹਿਣ ਲੱਗੀ, ਇਹ ਗੱਲ ਤੁਹਾਨੂੰ ਉਦੋਂ ਯਾਦ ਨਹੀਂ ਆਈ ਜਦੋਂ ਤੁਹਾਡੇ ਸਾਹਮਣੇ ਅਸੀਂ ਲਾਚਾਰ ਸੀ। ਮੈਂ ਤੇਰੇ ਪਾਪਾ ਦੀ ਜ਼ਿੰਦਗੀ ਦੀ ਭੀਖ ਮੰਗ ਰਹੀ ਸੀ। ਫਿਰ ਰਿਸ਼ਤੇਦਾਰ ਜੋ ਕਹਿਣਗੇ ਉਹੀ ਕਹਿਣਾ, ਮੈਨੂੰ ਉਹਨਾਂ ਦੀ ਕੋਈ ਫਿਕਰ ਨਹੀਂ। ਤੁਸੀਂ ਆਪਣਾ ਸਮਾਨ ਬੰਨ੍ਹ ਕੇ ਤਿਆਰੀ ਕਰੋ। ਮੈਂ ਮਾਂ ਪਾਪਾ ਦੀ ਹਿੰਮਤ ਦੇਖ ਕੇ ਅੱਜ ਦੋਨੇ ਨੂੰਹਾਂ ਤੇ ਮੁੰਡੇ ਹੈਰਾਨ ਰਹਿ ਗਏ। ਸ਼ਾਇਦ ਉਹਨਾਂ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ, ਪਰ ਅੰਤ ਵਿੱਚ ਜੋ ਵਸੀਅਤ ਮਨਜੀਤ ਨੇ ਲਿਖੀ ਹੋਈ ਸੀ, ਨੂੰਹਾਂ ਤੇ ਪੁੱਤਾਂ ਦੇ ਆਪਣੇ ਕੀਤੇ ਦੀ ਸਜ਼ਾ ਉਹਨਾਂ ਨੂੰ ਮਿਲ ਗਈ ਸੀ। ਹਾਂਜੀ, ਤੁਹਾਨੂੰ ਕਹਾਣੀ ਵਿੱਚ ਕੀ ਵਧੀਆ ਲੱਗਿਆ, ਕਮੈਂਟ ਰਾਹੀਂ ਆਪਣੀ ਰਾਏ ਜ਼ਰੂਰ ਦੱਸਣਾ।